ਤੁਸੀਂ ਪ੍ਰਸ਼ਾਦ ਦੀ ਤੁਲਨਾ ਸ਼ਰਾਬ ਨਾਲ, ਨਾਨ ਵੈਜ ਨਾਲ ਨਹੀਂ ਕਰ ਸਕਦੇ। ਗਲਤ ਆ ਇਹ ਗੱਲ, ਗਲਤ ਆ।
ਮੈंने ਪਹਿਲਾਂ ਕਿਹਾ, ਮੈंने ਪਹਿਲਾਂ ਕਿਹਾ ਇਹ ਪ੍ਰਸ਼ਾਦ ਬਾਰੇ ਗੱਲ ਨਹੀਂ ਹੈ।
ਨਾ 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 ਨਾ, ਗਲਤ ਗੱਲ ਆ ਇਹ।
ਚਲੋ ਮਾਫ ਕਰੋ, ਮਾਫ ਕਰੋ।
ਆਹ ਕੀ ਐਗਜ਼ਾਮਪਲ ਹੋਈ ਵੀ ਪ੍ਰਸ਼ਾਦ ਨੂੰ ਤੁਸੀਂ ਨਾਨ ਵੈਜ ਨਾਲ? ਤੁਸੀਂ ਆਪਦਾ ਧਰਮ 'ਚ ਤੁਸੀਂ ਬਾਈਬਲ ਦੇ ਅਕੋਰਡਿੰਗ ਜੋ ਮਰਜ਼ੀ ਕਰੀ ਜਾਓ, ਸਾਨੂੰ ਕੀ ਪਰਵਾਹ ਉਹਦੀ। ਤੁਸੀਂ ਸਟੇਜ ਦੇ ਉੱਤੋਂ ਪੀਸੀ ਸਰਕਾਰ ਵਾਂਗੂ ਜਾਦੂ ਦਿਖਾਓ।
ਅਸੀਂ ਤਾਂ ਦੇਖੋ ਹੁਣ ਮੈਨੂੰ ਨਾ ਕਹੋ, ਮੈਨੂੰ ਨਾ ਕਹੋ ਵੀ ਮੈਂ ਦਿਖਾ ਰਿਹਾ।
ਮੈਂ ਤਾਂ ਦੇਖੋ ਜੀ, ਮੈਂ ਤੁਹਾਨੂੰ ਹੀ ਕਹੂੰਗਾ, ਉਹ ਬਾਈਬਲ ਦੇ ਨਾਂ ਦੇ ਉੱਤੇ ਕੂੜ ਪ੍ਰਚਾਰ ਕਰ ਰਿਹਾ, ਜਿਹਦੇ ਚੋਂ ਮਾੜਾ ਜਿਹਾ ਹੱਥ ਐ ਮਾਰਦਾ, ਜਨਤਾ ਮਗਰ ਡਿੱਗਦੀ ਫਿਰਦੀ ਆ।
ਮੈਂ ਕਹਿ ਰਿਹਾ ਕਿਹੜਾ ਕੂੜ ਪ੍ਰਚਾਰ ਕੀਤਾ ਜੀ?
ਤੁਸੀਂ ਅੱਜ ਕੈਮਰੇ ਤੇ ਕਹਿ ਦਿਓ ਕਿ ਪ੍ਰਸ਼ਾਦ ਲੈਣ ਖਾਣ 'ਚ ਕੋਈ ਮਨਾਹੀ ਨਹੀਂ, ਕਹਿ ਦਿਓ
ਪਵਿੱਤਰ ਸ਼ਾਸਤਰ ਬਾਈਬਲ ਦੇ ਅੰਦਰ ਲਿਖਿਆ ਹੋਇਆ ਕਿ ਨਹੀਂ ਖਾਣਾ।
ਔਨ ਕੈਮਰਾ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਪ੍ਰਸ਼ਾਦ ਨਹੀਂ
ਕਿ ਪ੍ਰਸ਼ਾਦ ਨਹੀਂ ਖਾਣਾ।
ਬਿਲਕੁਲ ਬਿਲਕੁਲ ਜੀ।
ਖਾਣਾ, ਤੇ ਤੁਸੀਂ ਇਹ ਦੱਸੋ ਵੀ ਜੋ ਕੁਝ ਤੁਸੀਂ ਕੂੜ ਪ੍ਰਚਾਰ ਸਾਡੇ ਗੁਰੂਆਂ ਨੂੰ, ਸਾਡੇ ਈਸ਼ਟਾਂ ਨੂੰ ਤੁਸੀਂ ਜਿਹੜਾ ਸ਼ੈਤਾਨ ਸ਼ਬਦ ਵਰਤਦੇ ਹੋ, ਹੈ ਤੁਸੀਂ ਦੱਸੋ ਵੀ ਉਹ ਨਹੀਂ ਹੁੰਦਾ ਹੋਊਗਾ?
ਅਗਰ ਤੁਹਾਨੂੰ ਇੱਕ ਵੀ ਵੀਡੀਓ ਐਸਾ ਮਿਲ ਗਿਆ ਬ੍ਰਦਰ ਜੀ, ਅਗਰ ਇੱਕ ਵੀ ਵੀਡੀਓ ਐਸਾ ਮਿਲ ਗਿਆ, ਤੁਸੀਂ ਕੋਈ ਵੀ ਕਾਰਵਾਈ ਨਹੀਂ ਜੀ, ਨਹੀਂ ਨਾ।
ਇਸ ਤੋਂ ਵੱਡੀ ਕੱਟੜਤਾ ਵਾਲੀ ਗੱਲ ਕੀ ਹੋਊਗੀ ਮਹਾਰਾਜ? ਤੁਸੀਂ ਤੁਸੀਂ ਔਨ ਕੈਮਰਾ ਇਹ ਗੱਲ ਕਹਿ ਰਹੇ ਹੋ ਕਿ ਪ੍ਰਸ਼ਾਦ ਨਹੀਂ ਲੈਣਾ। ਕਿ ਬਰਜਿੰਦਰ ਪਾਸਟਰ ਉੱਥੇ ਰੋਣ ਲੱਗ ਗਿਆ। ਉਹ ਬੀਇੰਗ ਅ ਪਾਸਟਰ ਉੱਥੇ ਖੜਾ ਸੀ ਨਾ, ਆਪਣੇ ਪ੍ਰਚਾਰ ਦੇ ਵਿੱਚ ਵੀ ਕਹਿ ਰਿਹਾ ਸੀ ਵੀ ਮੈਂ ਠੀਕ ਠਾਕ ਹਾਂ, ਮੈਂ ਕੁਝ ਨਹੀਂ ਕੀਤਾ। ਉਹ ਔਨ ਸਟੇਜ ਇਹ ਚੀਜ਼ਾਂ ਬੋਲ ਰਿਹਾ ਸੀ ਨਾ, ਔਨ ਰੈਕੋਰਡ ਨੇ ਨਾ ਪਿਛਲੇ ਕੁਝ ਦਿਨਾਂ ਦੀਆਂ। ਕੋਰਟ ਦੇ ਵਿੱਚ ਕਹਿੰਦੇ ਰੋਣ ਲੱਗ ਗਿਆ, ਮੇਰੀ ਲੱਤ ਚ ਰਾੜ ਪਈ ਆ, ਮੇਰੇ ਛੋਟੇ ਛੋਟੇ ਬੱਚੇ ਆ, ਮੇਰੇ ਤੇ ਰਹਿਮ ਕੀਤਾ ਜਾਏ, ਫਲਾਂ ਫਲਾਂ। ਕੀ ਅੱਜ ਕੋਈ ਵੀ ਐਸਾ ਯੰਤਰ ਮੰਤਰ ਉਹਦਾ ਤੰਤਰ ਨਹੀਂ ਚੱਲਿਆ ਉੱਥੇ? ਉਹਨੇ ਕੋਈ ਛੂਛਾ ਨਹੀਂ ਕੀਤੀ ਵੀ ਜੱਜ ਪਿੱਛੇ ਨੂੰ ਡਿੱਗ ਪੈਂਦਾ ਤੇ ਕਹਿੰਦਾ ਪਾਸਟਰ ਸਾਹਿਬ ਆਹ ਚੱਕੋ, ਤੁਹਾਡੇ ਹੱਕ 'ਚ ਫੈਸਲਾ, ਤੁਸੀਂ ਬਿਲਕੁਲ ਸਹੀ ਹੋ ਤੇ ਆਪਦੇ ਘਰੇ ਜਾਂਦੇ ਲੱਗੋ।
ਪ੍ਰਭੂ ਯੀਸ਼ੂ ਮਸੀਹ ਜੀ ਦੇ ਕੋੜੇ ਖਾਣ ਦੇ ਨਾਲ ਅਸੀਂ ਚੰਗੇ ਹੋ ਗਏ।
ਕਿਉਂ ਨਾ ਆਪਾਂ ਪਾਸਟਰ ਇਕੱਠੇ ਕਰਕੇ ਤੇ ਉਹਨਾਂ ਨੂੰ ਵੀ ਕੋੜੇ ਮਰਵਾਈਏ ਤੇ ਕੀ ਪਤਾ ਸਾਰੇ ਚੰਗੇ ਹੋ ਜਾਣ। ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸਟੇਜ ਦੇ ਉੱਤੇ ਹੋਰ ਕੁਝ ਕਰਨਾ ਚਾਹੀਦਾ। ਸਾਨੂੰ ਤਾਂ ਪਿੱਠ ਨੰਗੀ ਕਰਕੇ ਖੜੇ ਹੋ ਜਾਣਾ ਚਾਹੀਦਾ ਵੀ ਮਾਰੋ ਸਾਡੇ ਪੰਜਾਹ ਪੰਜਾਹ ਕੋੜੇ, ਛਿੱਲ ਦਿਓ ਸਾਡਾ ਸਰੀਰ, ਛਿੱਲ ਦਿਓ, ਆਪ ਹੀ ਸਾਰੇ ਤੁਸੀਂ ਚੰਗੇ ਹੋ ਜਾਓਗੇ। ਉਹ ਛੂਛਾ ਕਰਨ ਦੀ ਤਾਂ ਲੋੜ ਨਹੀਂ ਨਾ।
पादरी बजिंदर सिंह को
महिला से दुष्कर्म केस में।
उम्र कैद की सजा सुनाई है।
ਤੁਹਾਡੇ ਤਾਂ ਆਪਦੇ ਪਾਦਰੀ ਪਾਪ ਕਰੀ ਜਾਂਦੇ ਆ, ਉਹ ਰੇਪ ਕਰੀ ਜਾਂਦੇ ਆ, ਹੁਣ ਸਜ਼ਾ ਅੱਜ ਹੀ ਸਜ਼ਾ ਮਿਲੀ ਆ ਉਹਨੂੰ, ਠੀਕ ਆ। ਤੁਹਾਡੇ ਪੋਪ ਦੇ ਉੱਤੇ ਬੱਚਿਆਂ ਨਾਲ ਫਿਜ਼ੀਕਲ ਅਬਿਊਜ਼ ਕਰਨ ਦਾ ਜਿਹੜੇ ਉਹ ਸੀ, ਤੁਸੀਂ ਮੈਨੂੰ ਐਂ ਦੱਸੋ ਵੀ ਫਿਰ ਪਾਪ ਵਧਿਆ ਕਿ ਘਟਿਆ?
ਪ੍ਰਭੂ ਯੀਸ਼ੂ ਮਸੀਹ ਜੀ ਨੇ ਕਿਹਾ ਕਿ ਜਿਹੜਾ ਹੱਲ ਤੇ ਹੱਥ ਰੱਖ ਕੇ ਪਿੱਛੇ ਦੇਖਦਾ ਉਹ ਮੇਰੇ ਕਾਬਿਲ ਨਹੀਂ ਹੈ। ਤੁਸੀਂ ਪਰਮੇਸ਼ਵਰ ਦੇ,
ਤੁਸੀਂ ਇਹ ਕਹਿ ਰਹੇ ਹੋ ਕਿ ਹਲ ਤੇ ਹੱਥ ਰੱਖ ਕੇ ਪਿੱਛੇ ਦੇਖਣਾ ਸਹੀ ਨਹੀਂ ਹੈ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਧਰਮ ਚੋਂ ਸੀ ਉਹ ਗਲਤ ਸੀ।
ਮੈਂ ਕਹਿ ਰਿਹਾ ਨਹੀਂ, ਦੇਖੋ ਦੇਖੋ
ਤੁਸੀਂ ਪੂਰੀ ਗਰੰਟੀ ਚੱਕੋ ਕਿ ਸਾਡੇ ਕੋਲ ਜਿਹੜੇ ਵੀ ਪੀੜਤ ਲੋਕ ਆਣਗੇ, ਇੱਕ ਵੀ ਨਹੀਂ ਮਰੇਗਾ।
ਮੈਂ ਕੈਮਰਿਆਂ ਦੇ ਅੱਗੇ ਅਨਮੋਲ ਕਵਾਤਰਾ ਦੇ ਪੋਡਕਾਸਟ ਦੇ ਵਿੱਚ ਪਾਦਰੀ ਸਾਹਿਬ ਦੇ ਅੱਗੇ ਔਨ ਟੇਬਲ ਇਹ ਗੱਲ ਕਹਿਣਾ, ਮੈਂ ਸਿਰਫ ਚਾਰ ਮਰੀਜ਼ ਲੈ ਕੇ ਆਉਂਗਾ, ਮੇਰੇ ਮਰੀਜ਼ ਠੀਕ ਕਰੋ,
ਮੈਂ ਪੁੱਛ ਰਿਹਾ,
ਜੇ ਉਹ
ਮੈਂ ਤੁਹਾਡਾ ਚੇਲਾ ਬਣ ਜਾਊਂਗਾ, ਇਹਨੂੰ ਵੀ ਬਣਾ ਲੂੰਗਾ। ਹੋਰ ਦੱਸੋ। ਹੁਣ ਇੱਕ ਕੰਮ ਕਰਦੇ ਆ ਆਪਾਂ, ਤੁਸੀਂ ਨਾ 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 ਅਸੀਂ ਦੋ ਨਹੀਂ ਹੈਗੇ।
ਮੈਨੂੰ ਪਤਾ ਤੁਸੀਂ ਦੋ ਹੋ, ਮੈਨੂੰ ਪਤਾ ਤੁਸੀਂ ਦੋ ਹੋ। ਸੀ ਕਈ ਚਰਚਿਸ ਦੇ ਅੰਦਰ ਪਰਮੇਸ਼ਵਰ ਦਾ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਸੀ ਵੀ ਤੁਹਾਨੂੰ ਸਵਰਗ ਦੇ ਵਿੱਚ ਪੱਕੀ ਟਿਕਟ ਮਿਲੇਗੀ। ਇਹ ਉਸ ਸਮੇਂ ਹੋਇਆ ਸੀ
ਸਾਡਾ ਲਾਸਟ ਕਰਾਊਨ ਪ੍ਰਿੰਸ ਮਹਾਰਾਜਾ ਦਲੀਪ ਸਿੰਘ, ਚੌਦਾਂ ਸਾਲ ਦੀ ਉਮਰ ਸੀ, ਚੱਕ ਕੇ ਲੈ ਗਏ। ਮੈਂ ਕਹਿੰਦਾ ਵੀ ਉਹਨੂੰ ਬੰਦੀ ਬਣਾਉਣਾ ਸੀ ਜਾਂ ਨਜ਼ਰਬੰਦ ਕਰਨਾ ਸੀ ਜਾਂ ਉਹਨੂੰ ਲਿਜਾਣਾ ਹੀ ਸੀ, ਉਹਦੇ ਗਲ 'ਚ ਵਾਲ ਕੱਟ ਕੇ ਉਹਦੇ ਗਲ 'ਚ ਕ੍ਰਾਸ ਪਾਉਣ ਦੀ ਕੀ ਲੋੜ ਸੀ?
ਕਿ ਜਿੱਥੇ ਤੁਸੀਂ ਗੱਲ ਕਹੀ ਵੀ ਮੱਥੇ ਤੇ ਹੱਥ ਰੱਖ ਕੇ ਛੂ ਛਾ ਛੂ ਛਾ ਕੁਝ ਵੀ ਨਹੀਂ ਹੁੰਦਾ ਤੱਕ।
ਕਹਿ ਦੋ ਮੂਰਖ ਬਣਾ ਰਹੇ ਨੇ ਜਿਹੜੇ ਆ ਛੂੰ ਕਰਕੇ ਸੁੱਟ ਰਹੇ ਨੇ,
ਦੇਖੋ ਨਹੀਂ ਨਹੀਂ ਦੇਖੋ
ਅੰਕੁਰ ਨਰੂਲਾ ਝੂਠ
ਬਿਮਾਰੀਆਂ ਠੀਕ ਕਰ ਰਹੇ ਨੇ।
ਦੇਖੋ ਦੇਖੋ ਮੈਂ।
ਬੋਲਦਾ? ਅੰਕੁਰ ਨਰੂਲਾ ਬਾਈਬਲ ਦੇ।